ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੇ ਘਰ ਦੀਆਂ 5 ਚੀਜ਼ਾਂ ਤੁਸੀਂ ਕਦੇ ਵੀ ਕਿਸੇ ਹੋਰ ਨੂੰ ਨਹੀਂ ਦੇਣੀਆਂ, ਨਹੀਂ ਤਾਂ ਤੁਹਾਡੇ ਘਰ ਦੀ ਤਰੱਕੀ ਰੁਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੇ ਘਰ ਦੀਆਂ ਇਹ 5 ਚੀਜ਼ਾਂ ਕਦੇ ਵੀ ਕਿਸੇ ਹੋਰ ਨੂੰ ਨਹੀਂ ਦੇਣੀਆਂ ਚਾਹੀਦੀਆਂ, ਨਹੀਂ ਤਾਂ ਘਰ ਦੀ ਬਰਕਤ ਰੁਕ ਜਾਂਦੀ ਹੈ। ਦੁੱਖ ਕਲੇਸ਼ ਜਿਹੜੇ ਹਨ ਉਹ ਵੀ ਵਧਣੇ ਸ਼ੁਰੂ ਹੋ ਜਾਂਦੇ ਹਨ। ਇਸੇ ਹੀ ਵਿਸ਼ੇ ਤੇ ਅੱਜ ਅਸੀਂ ਵਿਚਾਰ ਕਰਨੀ ਸ਼ੁਰੂ ਕਰ ਦਿੰਦੇ ਹਾਂ। ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਭੋਲੇ ਭਾ ਅਸੀਂ ਇਹ ਚੀਜ਼ਾਂ ਦੂਜਿਆਂ ਨੂੰ ਦੇ ਦਿੰਦੇ ਹਾਂ। ਸਾਧ ਸੰਗਤ ਜੀ, ਵੇਖੋ, ਬੰਦੇ ਨੂੰ ਜਦੋਂ ਗਿਆਨ ਜਿਵੇਂ ਜਿਵੇਂ ਸਮਝ ਆਉਂਦੀ ਹੈ, ਤਿਵੇਂ ਤਿਵੇਂ ਫਿਰ ਉਹ ਸਿਆਣਾ ਹੋ ਜਾਂਦਾ ਹੈ। ਬਾਕੀ ਸੰਤ ਮਹਾਂਪੁਰਖਾਂ ਦੀ ਸੰਗਤ ਵਿੱਚ ਰਹਿ ਕੇ ਬੰਦੇ ਦੇ ਅੰਦਰ ਚਾਨਣ ਹੋ ਜਾਂਦਾ ਹੈ। ਆਓ ਅਸੀਂ ਅੱਜ ਵਿਚਾਰ ਕਰਦੇ ਹਾਂ ਉਹ ਕਿਹੜੀਆਂ ਚੀਜ਼ਾਂ ਹਨ। ਸਭ ਤੋਂ ਪਹਿਲੀ ਗੱਲ, ਸਾਡੇ ਘਰ ਵਿੱਚ ਜਦੋਂ ਤਰੱਕੀ ਆਉਂਦੀ ਆ, ਕਮਾਈ ਦੇ ਰਾਹ ਖੁੱਲ੍ਹਦੇ ਆ, ਬੱਚਿਆਂ ਦੇ ਵੀ ਕੰਮ ਬਣੀ ਜਾਂਦੇ ਆ, ਮਨ ਵੀ ਸ਼ਾਂਤ ਹੁੰਦਾ ਹੈ, ਪਰ ਫਿਰ ਵੀ ਸਾਡੀ ਜ਼ਿੰਦਗੀ ਵਿੱਚ ਇੱਕ ਤਬਦੀਲੀ ਆਉਂਦੀ ਹੈ। ਉਹ ਕਦੋਂ ਆਉਂਦੀ ਹੈ? ਜਦੋਂ ਸਾਡੇ ਹੀ ਆਪਣੇ ਘਰ ਦੇ ਵਿੱਚ ਪੈਸੇ ਦੀ ਤੰਗੀ ਅਚਾਨਕ ਆ ਜਾਂਦੀ ਹੈ। ਘਰ ਵਿੱਚ ਪੈਸਾ ਆਉਂਦਾ ਬਹੁਤ, ਪਰ ਟਿਕਦਾ ਨਹੀਂ ਹੈਗਾ, ਬਿਮਾਰੀ ਤੇ ਲੱਗੀ ਜਾਂਦਾ। ਕੰਮਾਂ ਕਾਰਾਂ ਵਿੱਚ ਅੜਚਣਾਂ ਪੈਂਦੀਆਂ ਤੇ ਘਰ ਵਿੱਚ ਬਿਮਾਰੀਆਂ ਇੰਨੀਆਂ ਆ ਜਾਂਦੀਆਂ ਕਿ ਸਾਰੇ ਦੇ ਸਾਰੇ ਪੈਸੇ ਆਪਾਂ ਹਸਪਤਾਲ ਜਾਂ ਡਾਕਟਰਾਂ ਨੂੰ ਦੇ ਆਉਂਦੇ ਹਾਂ। ਫਿਰ ਸਾਡਾ ਮਨ ਬੜਾ ਦੁਖੀ ਹੁੰਦਾ। ਅਸੀਂ ਆਖਦੇ ਹਾਂ, ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਸੀ ਕੀਤਾ, ਸਾਡਾ ਮਾੜਾ ਕਿਵੇਂ ਹੋ ਗਿਆ? ਜਦੋਂ ਆਪਣੀ ਕੀਤੀ ਕਮਾਈ ਸਾਰੇ ਡਾਕਟਰਾਂ ਨੂੰ ਦੇਣੀ ਪੈ ਜਾਵੇ, ਜਿਸ ਬੰਦੇ ਨੂੰ ਸਾਰੀ ਮਿਹਨਤ ਖੂਨ ਪਸੀਨੇ ਦੀ ਕਮਾਈ, ਉਹਦਾ ਦਿਲ ਹੀ ਪੁੱਛਿਆ ਜਾਣ ਦਾ ਤੇ ਉਹਦਾ ਸਾਧ ਸੰਗਤ ਜੀ ਕਾਰਨ ਕੀ ਹੈ? ਸਾਡੇ ਘਰ ਦੇ ਵਿੱਚ ਇਹਦਾ ਕਾਰਨ ਪਤਾ ਕੀ ਹੈ? ਨਕਾਰਾਤਮਕ ਸ਼ਕਤੀ ਦਾ ਵਾਸ ਹੋਣਾ। ਕਈ ਮੰਨਦੇ ਨਹੀਂ, ਪਰ ਘਰ ਵਿੱਚ ਦੋ ਪ੍ਰਕਾਰ ਦੀ ਸ਼ਕਤੀ ਹੁੰਦੀ, ਇੱਕ ਹੁੰਦੀ ਚੰਗੀ ਤੇ ਇੱਕ ਹੁੰਦੀ ਬੁਰੀ। ਜਿਹੜੀ ਚੰਗੀ ਸ਼ਕਤੀ ਹੈ, ਗੁਰਬਾਣੀ ਦੇ ਜਾਪ ਕਰਨ ਨਾਲ, ਸੇਵਾ ਕਰਨ ਨਾਲ ਤੇ ਚੰਗੇ ਕਰਮ ਕਰਨ ਦੇ ਨਾਲ ਸਾਡੇ ਘਰ ਵਿੱਚ ਉਹਦਾ ਵਾਸ ਹੁੰਦਾ ਹੈ। ਪਰ ਸਾਧ ਸੰਗਤ ਜੀ, ਕਈ ਵਾਰੀ ਅਸੀਂ ਜ਼ਿੰਦਗੀ 'ਚ ਇਹੋ ਜਿਹੀਆਂ ਗਲਤੀਆਂ ਕਰ ਬਹਿੰਦੇ ਹਾਂ, ਜਿਹਦੇ ਕਰਕੇ ਸਾਡੇ ਘਰ ਵਿੱਚ ਮਾੜੀਆਂ ਸ਼ਕਤੀਆਂ ਦਾ ਪਹਿਰਾ ਬਣ ਜਾਂਦਾ ਹੈ, ਉਹਨਾਂ ਦਾ ਵਾਸ ਹੋ ਜਾਂਦਾ ਹੈ। ਸਾਡੀ ਜ਼ਿੰਦਗੀ ਵਿੱਚ, ਪਰਿਵਾਰ ਵਿੱਚ, ਰਿਸ਼ਤਿਆਂ ਵਿੱਚ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਉਹ 5 ਚੀਜ਼ਾਂ ਜਿਹੜੀਆਂ ਸਾਨੂੰ ਕਿਸੇ ਨੂੰ ਦੇਣੀਆਂ ਨਹੀਂ ਚਾਹੀਦੀਆਂ, ਉਹਦੇ ਕਰਕੇ ਹੁੰਦਾ ਕਿ ਸਾਰਾ ਕੁਝ ਤੇ ਭਾਵੇਂ ਆਂਢ ਗੁਆਂਢ ਵੀ ਹੋਵੇ, ਪਰ ਅਸੀਂ ਇਹ 5 ਚੀਜ਼ਾਂ ਦੇਣ ਤੋਂ ਪਰਹੇਜ਼ ਕਰੀਏ।
ਕਿਉਂਕਿ ਸਾਧ ਸੰਗਤ ਜੀ, ਗੁਰਮਤਿ ਅਤੇ ਪੁਰਖਿਆਂ ਦੀ ਸਮਝ, ਵੱਡੇ ਵਡੇਰਿਆਂ ਦੀ ਸਮਝ ਸਾਨੂੰ ਸਮਝਾਉਂਦੀ ਹੈ ਕਿ ਸਾਡਾ ਘਰ ਸਿਰਫ ਇੱਟਾਂ ਦੀ ਬਣੀ ਇਮਾਰਤ ਨਹੀਂ, ਇਹ ਰਹਿਣ ਦੀ ਜਗ੍ਹਾ ਜਿੱਥੇ ਬਹਿ ਕੇ ਅਸੀਂ ਰਾਤ ਬਤੀਤ ਕਰਦੇ ਹਾਂ, ਦਿਨ ਬਤੀਤ ਕਰਦੇ ਹਾਂ, ਥੱਕੇ ਹਾਰੇ ਕੰਮ ਤੋਂ ਆ ਕੇ ਸੌਂ ਜਾਂਦੇ ਹਾਂ ਤੇ ਪਰਮਾਤਮਾ ਨੂੰ ਬੈਠ ਕੇ ਯਾਦ ਕਰਦੇ ਹਾਂ, ਜ਼ਿੰਦਗੀ ਦੇ ਫੈਸਲੇ ਕਰਦੇ ਹਾਂ। ਸਾਡੇ ਘਰ ਵਿੱਚ ਇੱਕ ਊਰਜਾ ਬਣੀ ਹੁੰਦੀ ਹੈ, ਉਹੀ ਊਰਜਾ ਸਾਡੇ ਸਰੀਰ ਤੇ ਮਨ ਤੇ ਜ਼ਿੰਦਗੀ ਵਿੱਚ ਆਉਣ ਵਾਲੇ ਦੁੱਖਾਂ ਸੁੱਖਾਂ ਤੇ ਅਸਰ ਪਾਉਂਦੀ ਹੈ। ਇਹ 5 ਚੀਜ਼ਾਂ ਕਦੇ ਭੁੱਲ ਕੇ ਵੀ ਕਿਸੇ ਨੂੰ ਨਹੀਂ ਦੇਣੀਆਂ ਚਾਹੀਦੀਆਂ। ਸਾਧ ਸੰਗਤ ਜੀ, ਪਹਿਲੀ ਚੀਜ਼ ਕਿਹੜੀ ਹੈ? ਪਹਿਲੀ ਚੀਜ਼ ਹੈ ਤੁਹਾਡੇ ਭਵਿੱਖ ਦੇ ਜਿਹੜੇ ਫੈਸਲੇ ਆ, ਜੋ ਤੁਸੀਂ ਸੋਚ ਰਹੇ ਹੋ ਮੈਂ ਆਹ ਕੰਮ ਕਰਨਾ, ਉਹ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਭਵਿੱਖ ਦੇ ਫੈਸਲੇ ਕਹਿਣ ਤੋਂ ਭਾਵ ਜੋ ਕੰਮ ਤੁਸੀਂ ਆਉਣ ਵਾਲੇ ਸਮੇਂ ਵਿੱਚ ਕਰਨਾ ਚਾਹੁੰਦੇ ਹੋ, ਉਹਦੀ ਜਾਣਕਾਰੀ ਇਹ ਚੀਜ਼ ਕਿਸੇ ਨੂੰ ਨਹੀਂ ਦੇਣੀ ਚਾਹੀਦੀ। ਕਿਉਂਕਿ ਹੁੰਦਾ ਕੀ ਹੈ, ਸਾਡੇ ਘਰ ਦੀ ਸਭ ਤੋਂ ਵੱਡੀ ਚੀਜ਼, ਨਾਜ਼ੁਕ ਚੀਜ਼ ਜ਼ਿੰਦਗੀ ਦੇ ਆਉਣ ਵਾਲੇ ਫੈਸਲੇ ਹੁੰਦੇ ਹਨ। ਕਈ ਵਾਰੀ ਅਸੀਂ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੁੰਦਾ ਜਾਂ ਬੱਚਿਆਂ ਦਾ ਵਿਆਹ ਕਰਨਾ ਹੁੰਦਾ, ਉਦੋਂ ਅਸੀਂ ਜਦੋਂ ਫਿਰ ਨਵਾਂ ਘਰ ਬਣਾਉਣਾ ਹੁੰਦਾ, ਨਵੀਂ ਨੌਕਰੀ ਜਾਂ ਜੁਆਇਨ ਕਰਨੀ ਹੁੰਦੀ, ਜਦੋਂ ਇੱਕ ਇੱਕ ਗੱਲ ਅਸੀਂ ਲੋਕਾਂ ਨੂੰ ਦੱਸਣ ਲੱਗ ਜਾਂਦੇ ਹਾਂ, ਕਈ ਵਾਰ ਉਹ ਸਾਹਮਣੇ ਵਾਲਾ ਬੰਦਾ ਅੰਦਰੋਂ ਈਰਖਾ ਕਰਦਾ, ਸਾਡੇ ਨਾਲ ਉੱਪਰੋਂ ਪਿਆਰ ਜਤਾਉਂਦਾ ਹੁੰਦਾ, ਪਰ ਉਹ ਨੁਕਸਾਨ ਕਰ ਜਾਂਦਾ। ਸਾਡੀ ਜ਼ਿੰਦਗੀ 'ਚ ਪਰੇਸ਼ਾਨੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸਾਡੀ ਜ਼ਿੰਦਗੀ ਦੇ ਸਾਰੇ ਫੈਸਲੇ ਸਾਡੇ ਘਰ ਦੀ ਜੜ੍ਹ ਨੂੰ ਮਜ਼ਬੂਤ ਕਰਦੇ ਆ। ਖਿਆਲ ਰੱਖੋ ਕਿ ਇਹ ਸਾਡੇ ਘਰ ਦੀ ਤਰੱਕੀ ਦੇ ਬੀਜ ਵਾਂਗ ਕੰਮ ਕਰਦੇ ਆ। ਜਦੋਂ ਅਸੀਂ ਇੱਕ ਦੂਜੇ ਨੂੰ ਗੱਲ ਦੱਸੀ ਜਾਂਦੇ ਹਾਂ, ਪਰੇਸ਼ਾਨੀ ਆਉਣੀ ਸ਼ੁਰੂ ਹੋ ਜਾਂਦੀ। ਉਹ ਘਰ ਦਾ ਭੇਤੀ ਲੰਕਾ ਢਾਏ, ਇੱਕ ਤੁਸੀਂ ਕਹਾਵਤ ਸੁਣੀ ਹੋਵੇਗੀ, ਇਹ ਬੜਿਆਂ ਨਾਲ ਹੋ ਚੁੱਕੀ ਆ ਤੇ ਹੋ ਵੀ ਰਹੀ ਆ। ਤਾਂ ਇਹ ਸਾਨੂੰ ਸਮਝਣ ਦੀ ਬੜੀ ਲੋੜ ਆ ਜੀ। ਦੂਜੀ ਗੱਲ ਕਿਹੜੀ ਆ? ਉਹ ਹੈ ਜੀ ਸਾਡੇ ਘਰ ਦੇ ਜਿਹੜੇ ਬਰਤਨ ਹੁੰਦੇ ਹਨ, ਘਰ ਦੇ ਬਰਤਨ ਵੀ ਕਦੇ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਇਹ ਘਰ ਦਾ ਜਿਹੜਾ ਲੋਹਾ ਹੁੰਦਾ, ਘਰ ਦੀ ਕੋਈ ਸਧਾਰਨ ਚੀਜ਼ ਨਹੀਂ ਹੁੰਦੀ, ਜਾਂ ਘਰ ਦੇ ਜਿਹੜੇ ਬਰਤਨ ਹੁੰਦੇ ਘਰ ਦੀ ਵੀ ਜੜ੍ਹ ਮੰਨੇ ਜਾਂਦੇ ਹਨ। ਇਹਨਾਂ ਚੀਜ਼ਾਂ ਵਿੱਚ ਘਰ ਦੀ ਪੂਰੀ ਊਰਜਾ ਸਮਾਈ ਹੁੰਦੀ ਆ। ਜਦੋਂ ਤੁਸੀਂ ਪਹਿਲੀ ਵਾਰ ਘਰ ਵਿੱਚ ਬਰਤਨ ਲੈ ਕੇ ਆਉਂਦੇ ਹੋ, ਉਹਨਾਂ ਬਰਤਨਾਂ, ਉਹਨਾਂ ਭਾਂਡਿਆਂ 'ਚ ਪ੍ਰਸ਼ਾਦਾ ਤਿਆਰ ਕਰਦੇ ਹੋ, ਉਹਦੇ 'ਚ ਤੁਹਾਡੀ ਮਿਹਨਤ, ਤੁਹਾਡੀ ਬਰਕਤ, ਤੁਹਾਡੀ ਅਰਦਾਸ ਤੇ ਤੁਹਾਡੇ ਪਰਿਵਾਰ ਦੀ ਖੁਸ਼ੀ ਸਮਾਈ ਹੁੰਦੀ। ਜੇ ਲੋਹੇ ਦੀ ਚੀਜ਼ ਕਹਿਣ ਤੋਂ ਭਾਵ ਤਵਾ, ਕੜਾਹੀ ਹੋਵੇ, ਚਾਹੇ ਕੋਈ ਵੀ ਸਮਾਨ ਹੋਵੇ, ਇਹ ਸਾਡੇ ਘਰ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ। ਇਹ ਜਿਹੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਉਹਨਾਂ ਤੋਂ ਸਾਨੂੰ ਬਚਾਉਂਦਾ ਹੈ ਤੇ ਸਾਡੇ ਘਰ ਵਿੱਚ ਪਰੇਸ਼ਾਨੀ ਜਦੋਂ ਆਉਂਦੀ ਹੈ ਉਹਨੂੰ ਰੋਕਦਾ ਵੀ ਹੈ। ਬਜ਼ੁਰਗਾਂ ਨੇ ਵੀ ਇਹਦਾ ਮਹੱਤਵ ਦੱਸਿਆ ਹੈ। ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਘਰ ਦਾ ਭਾਂਡਾ ਆਪਾਂ ਬਾਹਰ ਨਹੀਂ ਦੇਣਾ, ਬੜਾ ਖਿਆਲ ਰੱਖਦੇ ਸੀ। ਉਹ ਵਾਪਸ ਮੁੜ ਆਵੇ, ਜੇ ਚਲਿਆ ਵੀ ਜਾਣਾ ਤਾਂ ਦੁੱਧ ਵਾਲਾ ਡੋਲ ਜਿਵੇਂ ਉਹਨਾਂ ਨੇ ਲੱਭ ਕੇ ਲਿਆਉਣਾ। ਤੇ ਪਹਿਲਾਂ ਕੁਝ ਗੱਲਾਂ ਹੋਰ ਸੀ, ਹੁਣ ਤਾਂ ਜ਼ਮਾਨਾ ਹੀ ਬਦਲ ਗਿਆ। ਪਰ ਜ਼ਮਾਨਾ ਤਾਂ ਬਦਲਿਆ, ਬਿਮਾਰੀਆਂ ਵੀ ਵਧੀਆਂ।
ਇਸ ਕਰਕੇ ਭਾਈ ਘਰ ਦੀ ਬਰਕਤ ਵਿੱਚ ਰੁਕਾਵਟ ਆਉਣ ਲੱਗ ਜਾਂਦੀ ਹੈ। ਵੱਡੇ ਬਜ਼ੁਰਗ ਇੰਨੇ ਸਖਤ ਸੀ ਕਿ ਉਹ ਕਿਸੇ ਨਾਲ ਭਾਂਡਾ ਸਾਂਝਾ ਨਹੀਂ ਸੀ ਕਰਦੇ। ਜੇ ਕੋਈ ਮੰਗੇ ਤਾਂ ਹੋ ਸਕਦਾ ਕਿ ਨਵਾਂ ਬਰਤਨ ਉਸ ਨੂੰ ਦੇ ਦਿਓ, ਉਹਦੇ ਵਰਗਾ ਬਰਤਨ ਲਿਆ ਦਿਓ ਜਾਂ, ਪਰ ਸਾਧ ਸੰਗਤ ਜੀ, ਇਸ ਬਰਤਨ ਵਿੱਚ ਤੁਸੀਂ ਪ੍ਰਸ਼ਾਦਾ ਛਕਦੇ ਹੋ ਜਾਂ ਤਿਆਰ ਕਰਦੇ ਹੋ, ਉਹਦੇ ਵਿੱਚ ਤੁਹਾਡੇ ਘਰ ਦੀ ਊਰਜਾ ਸਮਾਈ ਹੁੰਦੀ ਹੈ। ਭੁੱਲ ਕੇ ਵੀ ਕਦੇ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਇਸ ਗੱਲ ਨੂੰ ਹਮੇਸ਼ਾ ਚੇਤੇ ਵਿੱਚ ਰੱਖਿਓ। ਵੈਸੇ ਕਈ ਵਾਰ ਘਰਾਂ 'ਚ ਕੀ ਹੋ ਜਾਂਦਾ ਕਿ ਆਂਢ ਗੁਆਂਢ ਵਿੱਚ ਕੋਈ ਸਬਜ਼ੀ ਸਾਨੂੰ ਦੇ ਗਿਆ ਜਾਂ ਅਸੀਂ ਉਹਨੂੰ ਦਾਲ ਪਾ ਕੇ ਭੇਜਣੀ ਹੈ, ਕੋਈ ਮਠਿਆਈ ਪਾ ਕੇ ਭੇਜਣੀ ਹੈ, ਤਾਂ ਉਹਦੇ ਲਈ ਅਸੀਂ ਹੋਰ ਬਰਤਨ ਜਿਹੜੇ ਅਲੱਗਾ ਤੋਂ ਰੱਖੇ ਹੁੰਦੇ ਘਰ ਦੇ ਵਿੱਚ, ਉਹਨਾਂ ਬਰਤਨਾਂ ਵਿੱਚ ਆਪਣਾ ਭੋਜਨ ਜਿਨ੍ਹਾਂ ਵਿੱਚ ਤਿਆਰ ਕਰਦੇ ਹਾਂ, ਉਹਨਾਂ ਬਰਤਨਾਂ 'ਚ ਸਾਨੂੰ ਕਦੇ ਨਹੀਂ ਚੀਜ਼ ਪਾ ਕੇ ਦੇਣੀ ਚਾਹੀਦੀ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਤੀਜੀ ਗੱਲ, ਕਈ ਵਾਰੀ ਨਾ ਸਾਡੀ ਰਸੋਈ ਵਿੱਚ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ, ਜਿਵੇਂ ਸਾਧ ਸੰਗਤ ਜੀ ਘਿਓ ਹੋ ਗਿਆ, ਤੇਲ ਹੋ ਗਿਆ। ਬਜ਼ੁਰਗ ਕਹਿੰਦੇ ਹੁੰਦੇ ਆ ਕਿ ਇਹਨਾਂ ਚੀਜ਼ਾਂ ਨੂੰ ਕਿਸੇ ਨਾਲ ਸਾਂਝਾ ਨਹੀਂ ਕਰਨਾ ਚਾਹੀਦਾ। ਆਪਣੇ ਘਰ ਦੇ ਬਰਤਨ ਜਿਹੜੇ ਆ ਕਿਸੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ। ਤੇ ਕਿਉਂਕਿ ਇਹ ਜਿਹੜਾ ਤੇਲ ਆ ਤੇ ਘਿਓ ਆ, ਅਸੀਂ ਪ੍ਰਸ਼ਾਦਾ ਪਾਣੀ ਇਹਨੂੰ ਤਿਆਰ ਕਰਨ ਵਿੱਚ ਵਰਤਦੇ ਹਾਂ। ਜਦੋਂ ਅਸੀਂ ਜੋਤ ਜਗਾਉਂਦੇ ਹਾਂ, ਪਾਠ ਪੂਜਾ ਕਰਦੇ ਹਾਂ, ਉਦੋਂ ਵੀ ਤਾਂ ਭਾਈ ਇਹ ਦੇਸੀ ਘਿਓ ਜਾਂ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ। ਸਾਧ ਸੰਗਤ ਜੀ, ਜੋਤ ਦੀ ਲੋਅ ਦਾ ਸਿੱਧਾ ਸੰਬੰਧ ਜਿਹੜਾ ਹੈ ਸਾਡੇ ਘਰ ਦੀ ਸ਼ਾਂਤੀ ਨਾਲ ਹੁੰਦਾ ਹੈ। ਜਦੋਂ ਅਸੀਂ ਆਪਣੇ ਘਰ ਵਿੱਚ ਜੋਤ ਜਗਾਉਂਦੇ ਹਾਂ, ਇਹ ਜਿਹੜੀ ਜੋਤ ਵਾਲਾ ਘਿਓ ਹੋਵੇ, ਇਹ ਵੀ ਸਾਧ ਸੰਗਤ ਜੀ ਆਪਣੇ ਘਰ ਦੇ ਹਿੱਤ ਲਈ ਹੀ ਵਰਤਿਆ ਜਾਂਦਾ ਹੈ, ਜਾਂ ਗੁਰਦੁਆਰਾ ਸਾਹਿਬ ਵਿੱਚ ਅਸੀਂ ਦੇ ਆਉਂਦੇ ਹਾਂ, ਪਰ ਆਪਾਂ ਨੂੰ ਦੂਜਿਆਂ ਨੂੰ ਨਹੀਂ ਦੇਣਾ ਚਾਹੀਦਾ। ਇਹ ਜੋਤ ਦੀ ਜਿਹੜੀ ਰੌਸ਼ਨੀ ਦਾ ਪ੍ਰਤੀਕ ਹੈ, ਸ਼ਾਂਤੀ ਦਾ ਪ੍ਰਤੀਕ ਹੈ, ਘਰ ਦੀ ਜਿਹੜੀ ਚੰਗੀ ਊਰਜਾ ਹੈ ਜੋਤ ਨਾਲ ਜੁੜੀ ਹੁੰਦੀ ਹੈ। ਪਰ ਜਦੋਂ ਆਪਾਂ ਕਿਸੇ ਦੇ ਮੰਗਣ ਆਏ ਤੇ ਉਹ ਘਿਓ ਉਸ ਨੂੰ ਦੇ ਦਿੰਦੇ ਹਾਂ, ਜਾਂ ਉਸ ਵੇਲੇ ਕੀ ਹੁੰਦਾ, ਘਰ ਦੀ ਜਿਹੜੀ ਖੁਸ਼ੀ ਆ ਉਹ ਬਾਹਰ ਚਲੀ ਜਾਂਦੀ ਹੈ। ਜਿਹੜੀ ਘਰ ਦੀ ਜੋਤ ਹੈ ਸਾਧ ਸੰਗਤ ਜੀ, ਮੰਨ ਲਓ ਕਿ ਦੂਜੇ ਘਰ ਚਲੀ ਜਾਂਦੀ ਹੈ। ਘਰ ਵਿੱਚ ਕਈ ਬਜ਼ੁਰਗ ਮੰਨਦੇ ਸੀ ਕਿ ਕਹਿੰਦੇ ਕਿ ਇਹ ਭਾਰ ਹੁੰਦਾ, ਐਵੇਂ ਦੀ ਖੁਸ਼ੀ ਨੂੰ ਸਮਾਪਤ ਕਰ ਦਿੰਦਾ। ਪਰ ਵੇਖੋ, ਜਿੱਥੇ ਇਹ ਸਿਧਾਂਤ ਹੈ ਉੱਥੇ ਸਮਝਣ ਦੀ ਵੀ ਸਾਨੂੰ ਲੋੜ ਹੈ ਕਿ ਵੰਡ ਕੇ ਛਕਣਾ ਹੈ। ਵੰਡ ਕੇ ਕੀ ਛਕਣਾ ਹੈ, ਉਹ ਕੋਈ ਵੀ ਸਾਧ ਸੰਗਤ ਜੀ ਜਿਵੇਂ ਲੋੜਵੰਦ ਅਸੀਂ ਵੇਖਦੇ ਹਾਂ, ਉਹਨੂੰ ਦਸਵੰਧ ਵਿੱਚ ਮਾਇਆ ਦੇ ਰਾਹੀਂ ਅਸੀਂ ਵੰਡ ਕੇ ਛਕ ਸਕਦੇ ਹਾਂ, ਲੋੜਵੰਦ ਨੂੰ ਵਸਤੂ ਲੈ ਕੇ ਦੇ ਸਕਦੇ ਹਾਂ। ਪਰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਆਪਣੇ ਤੱਕ ਹੀ ਸੀਮਤ ਰੱਖਣਾ ਹੈ, ਤਾਂ ਜੋ ਸਾਡੇ ਘਰ ਵਿੱਚ ਬਰਕਤ ਬਣੀ ਰਹੇ, ਇਹ ਆਪਣਾ ਘਰ ਠੀਕ ਹੋਵੇਗਾ। ਤਦ ਹੀ ਅਸੀਂ ਕਿਸੇ ਦਾ ਭਲਾ ਕਰ ਸਕਦੇ ਹਾਂ, ਦਾਨ ਵੀ ਕਰ ਸਕਦੇ ਹਾਂ, ਸੇਵਾ ਵੀ ਕਰਨੀ ਬਣਦੀ ਹੈ। ਬਾਜ਼ਾਰ ਵਿੱਚੋਂ ਭਾਈ ਨਵਾਂ ਘਿਓ ਜਾਂ ਤੇਲ ਖਰੀਦ ਕੇ ਉਸ ਬੰਦੇ ਦੀ ਸੇਵਾ ਕਰ ਸਕਦੇ ਹੋ, ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਉਹਦਾ ਦਾਨ ਕਰ ਸਕਦੇ ਹੋ, ਪਰ ਆਪਣੇ ਘਰ ਦੀ ਰਸੋਈ ਵਾਲਾ ਘਿਓ ਕਦੇ ਕਿਸੇ ਨਾਲ ਸਾਂਝਾ ਨਹੀਂ ਕਰਨਾ ਹੁੰਦਾ।
ਅਗਲੀ ਗੱਲ ਜਿਹੜੀ ਚੌਥੀ ਹੈ ਜੀ, ਉਹ ਇਹ ਆ ਕਿ ਆਪਾਂ ਜਦੋਂ ਜਿੰਨਾ ਵੀ ਨਾਮ ਜਪਿਆ ਹੋਵੇ, ਕਈ ਵਾਰੀ ਅਸੀਂ ਮਾਲਾ ਫੇਰਦੇ ਹਾਂ, 5 ਪਾਠ japji sahib ਦੇ ਕਰਦੇ ਹਾਂ ਜਾਂ ਚੌਪਈ ਸਾਹਿਬ ਦੇ 10 ਪਾਠ ਕਰਦੇ ਹਾਂ। ਅਸੀਂ ਲੋਕਾਂ ਨਾਲ ਸਾਂਝਾ ਕਰਨ ਲੱਗ ਜਾਂਦੇ ਹਾਂ, ਅਸੀਂ ਇੰਨੇ ਪਾਠ ਕਰਦੇ ਹਾਂ, ਆਪਣਾ ਨੇਮ ਵੀ ਕਿਸੇ ਨਾਲ ਸਾਂਝਾ ਨਹੀਂ ਕਰੀਦਾ। ਸਾਧ ਸੰਗਤ ਜੀ, ਉਹ ਜਿਹੜੀ ਗੱਲ ਆ ਨਾ, ਉਹਦੇ ਨਾਲ ਫਿਰ ਕੀ ਹੁੰਦਾ ਕਿ ਹਉਮੈ ਬੰਦੇ ਦੇ ਅੰਦਰ ਵੱਧ ਜਾਂਦੀ ਹੈ। ਇਸ ਗੱਲ ਦਾ ਵੀ ਹਮੇਸ਼ਾ ਖਿਆਲ ਰੱਖਣਾ ਹੈ ਕਿ ਆਪਣਾ ਨੇਮ ਜਿਹੜਾ ਹੈ ਉਹ ਆਪਣਾ ਹੀ ਹੈ, ਕਿਸੇ ਦਾ ਨਹੀਂ। ਕਿੰਨਾ ਨਿਤਨੇਮ ਕਰਦੇ ਹੋ, ਕਿੰਨਾ ਜਾਪ ਕਰਦੇ ਹੋ, ਕਦੇ ਵੀ ਕਿਸੇ ਨਾਲ ਸਾਂਝਾ ਨਹੀਂ ਕਰਨਾ। ਹੁਣ ਮਹਾਂਪੁਰਖ ਰੱਬ ਦੇ ਪਿਆਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ ਨਾਮ ਆਪ ਜੀ ਨੂੰ ਸਾਰਿਆਂ ਨੇ ਉਹਨਾਂ ਦਾ ਸਰਵਣ ਤਾਂ ਕੀਤਾ ਹੋਵੇਗਾ ਕਿ ਕਿੰਨਾ ਜਾਪ ਕਰਦੇ ਸੀ ਤੇ ਕਿੰਨਾ ਨਾਲੇ ਆਪ ਜਪਦੇ ਸੀ ਤੇ ਦੂਜਿਆਂ ਨੂੰ ਵੀ ਜਪਾਉਂਦੇ ਸੀ। ਮਹਾਂਪੁਰਖ ਆਖਦੇ ਹੁੰਦੇ ਸੀ, ਭਾਈ ਇੰਨੇ ਪਾਠ ਕਰੋ ਪਰ ਕਦੇ ਕਿਸੇ ਨੂੰ ਦੱਸਿਓ ਨਾ। ਜਦੋਂ ਅਸੀਂ ਦੱਸਤਾ ਕਿਸੇ ਨੂੰ ਕਿ ਮੈਂ ਇੰਨੀ ਸੇਵਾ ਕਰਦਾ, ਮੈਂ ਇੰਨਾ ਨਾਮ ਜਪਦਾ, ਤੁਹਾਡੇ ਅੰਦਰ ਹਉਮੈ ਆ ਜਾਵੇਗੀ। ਇੱਕ ਧਾਰਮਿਕ ਹਉਮੈ ਵੀ ਹੁੰਦੀ ਹੈ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਭਾਈ ਹਉਮੈ ਜਿਹੜੀ ਹੈ ਨਾ, ਇਹ ਰੁਕਾਵਟ ਆ, ਗੁਰੂ ਤੇ ਸਿੱਖ ਦੇ ਵਿਚਕਾਰ ਹਉਮੈ ਨਹੀਂ ਆਉਣੀ ਚਾਹੀਦੀ। ਪੰਜਵੀਂ ਗੱਲ ਸਾਧ ਸੰਗਤ ਜੀ, ਆਪਣੇ ਜਿਹੜੇ ਦੁੱਖ ਆ ਨਾ, ਜ਼ਿੰਦਗੀ ਦੇ ਰਾਜ ਆ, ਕਈ ਵਾਰੀ ਆਪਾਂ ਕਹਿੰਦੇ ਕਿ ਦੁੱਖ ਵੰਡਾਉਣ ਨਾਲ ਘਟ ਜਾਂਦੇ ਆ, ਪਰ ਅੱਜ ਦਾ ਜ਼ਮਾਨਾ ਜਿਹੜਾ ਨਾ, ਹਰ ਇੱਕ ਨਾਲ ਦੁੱਖ ਨਹੀਂ ਸਾਂਝਾ ਕਰਨਾ ਚਾਹੀਦਾ। ਤੁਸੀਂ ਆਪਣਾ ਦੁੱਖ ਤੇ ਸੁੱਖ ਜਿਹੜਾ ਹੈ ਪਰਮਾਤਮਾ ਨਾਲ ਹੀ ਸਾਂਝਾ ਕਰਨਾ ਹੈ, ਕਦੇ ਕਿਸੇ ਵਿਅਕਤੀ ਨਾਲ ਸਾਂਝਾ ਨਾ ਕਰਿਓ। ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖਲੋ ਕੇ ਅਰਦਾਸ ਕਰ ਲਿਆ ਕਰੋ ਕਿ ਹੇ ਪਰਮ ਪਿਤਾ ਪਰਮਾਤਮਾ ਜੀ, ਸੱਚੇ ਪਾਤਸ਼ਾਹ ਜੀ ਦੇ ਨਾਲ ਮੈਂ ਦੁੱਖ ਸਾਂਝਾ ਕਰ ਲਿਆ ਹੈ ਵਾਹਿਗੁਰੂ। ਤਾਂ ਸਾਧ ਸੰਗਤ ਜੀ, ਤੁਹਾਡੀ ਸਮੱਸਿਆ ਦਾ ਹੱਲ ਫਿਰ ਪਰਮਾਤਮਾ ਜੀ ਆਪ ਕਰ ਦੇਣਗੇ। ਕਈ ਵਾਰੀ ਲੋਕ ਇਸ ਗੱਲ ਦਾ ਤਮਾਸ਼ਾ ਬਣਾਉਂਦੇ ਆ, ਤੁਹਾਡੀ ਸਮੱਸਿਆ ਨੂੰ ਉਛਾਲ ਦਿੰਦੇ ਆ। ਕਈ ਲੋਕ ਜਿਹੜੇ ਆ ਦੁੱਖਾਂ ਦਾ ਫਾਇਦਾ ਵੀ ਚੁੱਕਦੇ ਆ। ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਆਪਣੇ ਦਰਦ ਨੂੰ, ਆਪਣੀ ਪੀੜਾ ਨੂੰ ਅਰਦਾਸ ਕਰੋ ਗੁਰੂ ਅੱਗੇ। ਅਰਦਾਸ ਵਿੱਚ ਬੜੀ ਸ਼ਕਤੀ ਹੈ। ਸੱਚੇ ਪਾਤਸ਼ਾਹ ਜੀ ਬੜੀ ਕਿਰਪਾ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।